ਅਕਸਰ ਹੀ ਪੰਜਾਬੀ ਆਪਣੇ ਬੇਪਰਵਾਹ ਸੁਭਾਅ ਦੇ ਲਈ ਜਾਣੇ ਜਾਂਦੇ ਨੇ, ਪਰ ਪੰਜਾਬੀ ਪੈਸਿਆਂ ਦੇ ਮਾਮਲੇ ਦੇ ਵਿੱਚ ਵੀ ਇਸ ਕਦਰ ਬੇਪਰਵਾਹ ਹੋ ਸਕਦੇ ਨੇ, ਇਹ ਨਹੀਂ ਸੀ ਪਤਾ। ਅਜਿਹਾ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਦੋ ਕਰੋੜ ਅਜਿਹੇ ਬੈਂਕ ਖਾਤਿਆਂ ਦੀ ਪਹਿਚਾਣ ਹੋਈ ਹੈ ਜਿਸ ਦੇ ਵਿੱਚ ਪਿਛਲੇ ਦੋ ਸਾਲਾਂ ਤੋਂ ਕੋਈ ਲੈਣ ਦੇਣ ਨਹੀਂ ਹੋਇਆ। ਦਰਅਸਲ Punjabi Tribune ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਦੀ ਰਿਪੋਰਟ ਦੇ ਮੁਤਾਬਿਕ ਪੰਜਾਬ ਦੇ ਵਿੱਚ ਇਹਨਾਂ ਦੋ ਦਸ਼ਮਲਵ ਇੱਕ ਕਰੋੜ ਖਾਤਿਆਂ ਦੇ ਵਿੱਚ ਦਸ ਹਜ਼ਾਰ ਚਾਰ ਸੌ ਸੈਂਤੀ ਕਰੋੜ ਰੁਪਏ ਪਏ ਨੇ, ਜਿਨ੍ਹਾਂ ਨੂੰ ਦੋ ਸਾਲਾਂ ਤੋਂ ਕਦੇ ਛੇੜਿਆ ਨਹੀਂ ਗਿਆ। ਜ਼ਿਹਨ ਦੇ ਵਿੱਚ ਤਾਂ ਇਹ ਵੀ ਆਉਂਦਾ ਹੈ ਕਿ ਆਖਿਰਕਾਰ ਇਹ ਕਿਹੜੇ ਪੰਜਾਬੀ ਨੇ ਜਿਨ੍ਹਾਂ ਨੇ ਇੰਨੀ ਵੱਡੀ ਰਾਸ਼ੀ ਦੀ ਕਦੇ ਸਾਰ ਨਹੀਂ ਲਈ। ਪੰਜਾਬ ਦੀ ਆਬਾਦੀ ਸਵਾ ਤਿੰਨ ਕਰੋੜ ਹੈ, ਪਰ ਬੈਂਕਾਂ ਦੇ ਵਿੱਚ ਜਮ੍ਹਾਂ ਰਾਸ਼ੀ ਦਾ ਅੰਕੜਾ ਛੇ ਦਸ਼ਮਲਵ ਅਠੱਤੀ ਕਰੋੜ ਹੈ। ਰਾਜ ਪੱਧਰੀ ਬੈਂਕਰਸ ਕਮੇਟੀ ਦੀ ਤੀਹ ਜੂਨ ਤੱਕ ਦੀ ਰਿਪੋਰਟ ਦੇ ਮੁਤਾਬਿਕ ਇਹਨਾਂ ਖਾਤਿਆਂ ਦੇ ਵਿੱਚ ਪਿਛਲੇ ਚੌਵੀ ਮਹੀਨਿਆਂ ਤੋਂ ਕੋਈ ਲੈਣ ਦੇਣ ਨਹੀਂ ਹੋਇਆ। ਰਿਜ਼ਰਵ ਬੈਂਕ ਆਫ ਇੰਡੀਆ ਦੇ ਅਨੁਸਾਰ ਜਿਹੜੇ ਬੈਂਕ ਖਾਤਿਆਂ ਦੇ ਵਿੱਚ ਲਗਾਤਾਰ ਦੋ ਸਾਲਾਂ ਤੋਂ ਕੋਈ ਲੈਣ ਦੇਣ ਨਹੀਂ ਹੋਵੇ, ਉਸ ਨੂੰ ਇਨਐਕਟਿਵ ਜਾਂ ਫਿਰ ਇਨਆਪਰੇਟਿਵ ਐਲਾਨ ਦਿੱਤਾ ਜਾਂਦਾ ਹੈ। ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਜਨ ਧਨ ਯੋਜਨਾ ਦੇ ਤਹਿਤ ਜ਼ੀਰੋ ਬੈਲੈਂਸ ਵਾਲੇ ਪੰਜਾਬ ਦੇ ਵਿੱਚ ਇਸ ਵੇਲੇ ਨੱਬੇ ਦਸ਼ਮਲਵ ਸਤਾਨਵੇਂ ਲੱਖ ਬੈਂਕ ਖਾਤੇ ਨੇ, ਜਿਨ੍ਹਾਂ ਚੋਂ ਪੱਚੀ ਦਸ਼ਮਲਵ ਤੀਹ ਲੱਖ ਖਾਤੇ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਦੋ ਸਾਲਾਂ ਤੋਂ ਕੋਈ ਟ੍ਰਾਂਜੈਕਸ਼ਨ ਨਹੀਂ ਹੋਈ ਔਰ ਇਹਨਾਂ ਖਾਤਿਆਂ ਦੇ ਵਿੱਚ ਤਿੰਨ ਸੌ ਇੱਕ ਦਸ਼ਮਲਵ ਪੰਤਾਲੀ ਕਰੋੜ ਰੁਪਏ ਪਏ ਨੇ। ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਇਸ ਵੇਲੇ ਉਨਾਹਠ ਲੱਖ ਬੈਂਕ ਖਾਤੇ ਨੇ, ਜਿਨ੍ਹਾਂ ਦੇ ਵਿੱਚ ਦੋ ਸਾਲਾਂ ਤੋਂ ਕੋਈ ਲੈਣ ਦੇਣ ਨਹੀਂ ਹੋਇਆ। ਇਹਨਾਂ ਅਜਿਹੇ ਬੈਂਕ ਖਾਤਿਆਂ ਦੇ ਵਿੱਚ ਸਭ ਤੋਂ ਵੱਧ ਤਿੰਨ ਹਜ਼ਾਰ ਤਿੰਨ ਸੌ ਤੇਈ ਦਸ਼ਮਲਵ ਪਚਾਸੀ ਕਰੋੜ ਰੁਪਏ ਪਏ ਨੇ। ਦੂਸਰੇ ਨੰਬਰ ਤੇ ਸਟੇਟ ਬੈਂਕ ਆਫ ਇੰਡੀਆ, ਜਿਸ ਦੇ ਵਿੱਚ ਇਕੱਤੀ ਦਸ਼ਮਲਵ ਚਾਰ ਲੱਖ ਬੈਂਕ ਖਾਤੇ ਨੇ, ਜਿਨ੍ਹਾਂ ਦੇ ਵਿੱਚ ਇੱਕ ਹਜ਼ਾਰ ਛੇ ਸੌ ਇੱਕੀ ਦਸ਼ਮਲਵ ਸਤਾਰਾਂ ਕਰੋੜ ਰੁਪਏ ਪਏ ਨੇ, ਤੇ ਤੀਜੇ ਨੰਬਰ ਤੇ ਪੰਜਾਬ ਐਂਡ ਸਿੰਧ ਬੈਂਕ ਆਉਂਦਾ ਹੈ, ਜਿਸ ਦੇ ਵਿੱਚ ਦੋ ਦਸ਼ਮਲਵ ਅਠੱਤੀ ਲੱਖ ਬੈਂਕ ਖਾਤਿਆਂ ਦੇ ਵਿੱਚ ਅਜਿਹੇ ਇੱਕ ਹਜ਼ਾਰ ਤਿੰਨ ਸੌ ਚੌਂਹਠ ਦਸ਼ਮਲਵ ਤੇਤੀ ਕਰੋੜ ਰੁਪਏ ਪਏ ਨੇ, ਜੋ ਕਿ ਇਨਆਪਰੇਟਿਵ ਨੇ। ਬੈਂਕ ਅਧਿਕਾਰੀ ਦੱਸਦੇ ਨੇ ਕਿ ਜਿਹੜੇ ਖਾਤਾ ਧਾਰਕ ਵਿਦੇਸ਼ ਚਲੇ ਜਾਂਦੇ ਨੇ ਜਾਂ ਜਿਨ੍ਹਾਂ ਦੇ ਬੱਚੇ ਖਾਤਾ ਖੁਲਵਾਉਣ ਮਗਰੋਂ ਵਿਦੇਸ਼ ਚਲੇ ਗਏ ਨੇ, ਉਹਨਾਂ ਦੇ ਖਾਤਿਆਂ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੁੰਦਾ। ਦੇਸ਼ ਦੀਆਂ ਬੈਂਕਾਂ ਦੇ ਵਿੱਚ ਸਤਾਹਠ ਹਜ਼ਾਰ ਕਰੋੜ ਰੁਪਏ ਦੀ ਰਾਸ਼ੀ ਨੂੰ ਲਾਵਾਰਿਸ ਐਲਾਨਿਆ ਜਾ ਚੁੱਕਿਆ ਹੈ ਅਤੇ ਇਸ ਰਾਸ਼ੀ ਤੇ ਕਿਸੇ ਦੇ ਵੀ ਵੱਲੋਂ ਕੋਈ ਦਾਅਵਾ ਨਹੀਂ ਕੀਤਾ ਗਿਆ।